ਸ਼੍ਰੀ Muktsar ਸਾਹਿਬ ਦੀ ਇਹ ਪਾਵਨ ਧਰਤੀ ਹੈ ਤੇ ਇਹ ਹੈ Noordin, ਜਿਸ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਉੱਤੇ ਹਮਲਾ ਕੀਤਾ ਸੀ, ਖੰਜਰ ਮਾਰਿਆ ਸੀ ਤੇ ਅੱਜ ਉਸ ਦੀ ਕਬਰ ਦੇ ਉੱਤੇ ਜੁੱਤੀਆਂ ਮਾਰੀਆਂ ਜਾਂਦੀਆਂ ਨੇ। ਤੇ ਕਬਰ ਵੀ ਤੁਸੀਂ ਦੇਖ ਰਹੇ ਹੋ ਕਿ ਬਾਤੀ ਬੋੜੀ ਕੋਈ ਹੈ ਨਹੀਂ ਆ, ਚੰਗੀ ਭਲੀ ਬਣਾਈ ਹੋਈ। ਬਾਬਾ ਜੀ ਸਾਡੇ ਨਾਲ ਨੇ। ਬਾਬਾ, ਕਿੱਥੋਂ ਆਏ ਜੇ?
ਅੰਮ੍ਰਿਤਸਰ ਜ਼ਿਲ੍ਹੇ ਤੋਂ ਆਏ ਆ ਜੀ।
ਤੇਰੇ ਜੁੱਤੀਆਂ ਕਿਉਂ ਵੱਜ ਰਹੀਆਂ ਨੇ?
ਇਹਦੇ ਜੁੱਤੀਆਂ ਮਾ ਵੱਜਦੀਆਂ ਤਾਂ ਇਹਨੇ ਮਹਾਰਾਜ ਨੂੰ ਛੁਰਾ ਮਾਰਿਆ ਸੀ ਤੇ ਮਹਾਰਾਜ ਨੇ ਫਿਰ ਇਹਨੂੰ ਸਰਾਪ ਦਿੱਤਾ ਵੀ ਜਿਹੜੀ ਸੰਗਤ ਆਇਆ ਕਰੂਗੀ, ਗੁਰੂ ਦੇ ਸਿੱਖ ਆਇਆ ਕਰਨਗੇ, ਉਹ ਤੈਨੂੰ ਛਿੱਤਰ ਮਾਰ ਕੇ ਜਾਇਆ ਕਰਨਗੇ। ਸਾਨੂੰ ਚਾਲੀ ਸਾਲ ਹੋ ਗਏ ਆ, ਅਸੀਂ ਹਰ ਸਾਲ ਜਦੋਂ ਆਉਂਦੇ ਆ ਇਹਨੂੰ ਬਹੁਤ ਛਿੱਤਰ ਵਾਹ ਕੇ ਜਾਂਦੇ ਆ, ਕਿਉਂਕਿ ਇਹਨੇ ਸਾਡੇ ਗੁਰੂ ਮਹਾਰਾਜ ਨੂੰ ਮਾਰਨ ਦੀ ਤਿਆਰੀ ਕੀਤੀ ਤੇ ਮਹਾਰਾਜ ਫਿਰ ਛੁਰਾ ਮਾਰ ਕੇ ਤੇ ਇਹਨੂੰ ਮਾਰਿਆ ਵਾ। ਇਹਨੂੰ ਲਾਹਨਤਾਂ ਪੈਂਦੀਆਂ ਰਹਿਣਗੀਆਂ ਜਿੰਨਾ ਚਿਰ ਦੁਨੀਆ ਰਹੂਗੀ। ਮਹਾਰਾਜ ਸੱਚੇ ਪਾਤਸ਼ਾਹ ਨੂੰ ਇਹਨੇ ਕਿਉਂ ਮਾਰਿਆ? ਇਹਨੇ ਬਹੁਤ ਕੰਮ ਮਾੜਾ ਕੀਤਾ, ਪਰ ਅੱਜ ਹੁਣ ਇਹਦੇ ਨਾਲ ਵੇਖ ਲਓ ਕਿੱਡੀ ਬੁਰੀ ਹਾਲ ਹੋ ਰਹੀ ਆ। ਇਹਨੇ ਮਾਰਿਆ ਤੇ ਅੱਜ ਇਹਨੂੰ ਸਾਰੀ ਦੁਨੀਆ ਆਣ ਕੇ, ਸਾਰੀ ਸੰਗਤ ਆਣ ਕੇ ਛਿੱਤਰ ਮਾਰਦੀ ਆ। ਪੰਜਾਬ ਦਾ ਮਸ਼ਹੂਰ ਇਹ ਮੇਲਾ ਵਾ, ਜਿੰਨੀ ਸੰਗਤ ਆਉਂਦੀ ਆ ਸਾਰੀ ਇਹਨੂੰ, ਹਰ ਬਜ਼ੁਰਗ, ਨੌਜਵਾਨ ਇਹਦੀ ਕਬਰ ਤੇ ਛਿੱਤਰ ਮਾਰ ਕੇ ਜਾਂਦਾ।
ਕਿੰਨਾ ਚਿਰ ਹੋ ਗਿਆ ਤਾਂ? ਕਿੱਥੋਂ ਆਏ ਤੁਸੀਂ, ਆਏ ਕਿੱਥੋਂ?
ਅਸੀਂ ਅੰਮ੍ਰਿਤਸਰ ਜ਼ਿਲ੍ਹੇ ਤੋਂ ਆਏ ਹਾਂ। ਅੰਮ੍ਰਿਤਸਰ ਜ਼ਿਲ੍ਹਾ ਜਿਹੜਾ ਬੜਾ ਮਸ਼ਹੂਰ ਜ਼ਿਲ੍ਹਾ ਤੁਹਾਨੂੰ ਪਤਾ, ਉੱਥੋਂ ਅਸੀਂ ਆਣ ਕੇ ਹਰ ਸਾਲ ਅਸੀਂ ਚਾਲੀ ਸਾਲ ਹੋ ਗਏ ਦਰਸ਼ਨ ਕਰਦੇ ਆਉਂਦੇ ਹਾਂ।
ਅੱਛਾ, ਪੂਰੀ ਬੱਸ ਛਿੱਤਰ ਮਾਰਨ ਆਈ ਇਹਨੂੰ ਫਿਰ?
ਪੂਰੀ ਬੱਸ ਅਸੀਂ ਭਰ ਕੇ ਲਿਆਏ ਹਾਂ ਤੇ ਸਾਰੀ ਬੱਸ ਨੇ ਛਿੱਤਰ ਮਾਰਿਆ। ਹੋਰ ਵੀ ਜਿਹੜੀ ਸੰਗਤ ਆਈ ਆ ਉਹ ਵੀ ਮਾਰਦੀ ਰਹੂਗੀ ਇਹਨੂੰ, ਛਿੱਤਰ ਮਾਰਦੇ ਰਹਿਣਗੇ ਲੋਕ ਜੀ, ਇਹ ਖਾਂਦਾ ਰਹੂਗਾ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ, ਗੁਰੂ ਸਾਹਿਬ ਦੇ ਵੱਲੇ ਤੇ ਬਹੁਤ ਜਿਹੜਾ ਮਾੜਾ ਕਰਦਾ ਉਹਨੂੰ ਇਸ ਤਰ੍ਹਾਂ ਛਿੱਤਰ ਪੈਂਦੇ ਨੇ, ਪੈਂਦੇ ਰਹਿਣਗੇ ਉਹਨੂੰ। ਮੈਂ ਬੇਨਤੀ ਸਾਰੀ ਸੰਗਤ ਨੂੰ ਕਰਦਾ ਵਾਂ, ਇਹ ਪਵਿੱਤਰ ਨਗਰੀ Muktsar ਸਾਹਿਬ ਦੀ ਆ, ਜਿੱਥੇ ਜਾਨਵਰ ਆਇਆ ਵੀ ਮੁਕਤ ਹੋ ਜਾਂਦਾ ਵਾ, ਇੱਥੇ ਜਿਹੜਾ ਆਇਆ ਉਹਨੇ ਮੁਕਤ ਹੋ ਜਾਣਾ। ਤੇ ਗੁਰੂ ਸਾਹਿਬ ਦਾ ਜੋ ਇੱਥੇ ਬਚਨ ਛੱਡਿਆ ਵੀ ਇਹਨੂੰ ਛਿੱਤਰ ਮਾਰ ਕੇ ਜਾਇਆ ਕਰੋ, ਜਿਹੜਾ ਮੇਰਾ ਵੀਰ ਆਵੇ, ਸੰਗਤ ਆਵੇ, ਉਹ ਇਹਨੂੰ ਸਾਰੀ ਛਿੱਤਰ ਮਾਰ ਕੇ ਜਾਇਆ ਕਰੇ। ਬੋਲੇ ਸੋ ਨਿਹਾਲ।
ਸ਼੍ਰੀ Muktsar ਸਾਹਿਬ ਦੀ ਇਹ ਪਾਵਨ ਧਰਤੀ ਹੈ ਤੇ ਇਹ ਹੈ Noordin, ਜਿਸ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਉੱਤੇ ਹਮਲਾ ਕੀਤਾ ਸੀ, ਖੰਜਰ ਮਾਰਿਆ ਸੀ ਤੇ ਅੱਜ ਉਸ ਦੀ ਕਬਰ ਦੇ ਉੱਤੇ ਜੁੱਤੀਆਂ ਮਾਰੀਆਂ ਜਾਂਦੀਆਂ ਨੇ। ਤੇ ਕਬਰ ਵੀ ਤੁਸੀਂ ਦੇਖ ਰਹੇ ਹੋ ਕਿ ਬਾਤੀ ਬੋੜੀ ਕੋਈ ਹੈ ਨਹੀਂ ਆ, ਚੰਗੀ ਭਲੀ ਬਣਾਈ ਹੋਈ। ਬਾਬਾ ਜੀ ਸਾਡੇ ਨਾਲ ਨੇ। ਬਾਬਾ, ਕਿੱਥੋਂ ਆਏ ਜੇ?
ਅੰਮ੍ਰਿਤਸਰ ਜ਼ਿਲ੍ਹੇ ਤੋਂ ਆਏ ਆ ਜੀ।
ਤੇਰੇ ਜੁੱਤੀਆਂ ਕਿਉਂ ਵੱਜ ਰਹੀਆਂ ਨੇ?
ਇਹਦੇ ਜੁੱਤੀਆਂ ਮਾ ਵੱਜਦੀਆਂ ਤਾਂ ਇਹਨੇ ਮਹਾਰਾਜ ਨੂੰ ਛੁਰਾ ਮਾਰਿਆ ਸੀ ਤੇ ਮਹਾਰਾਜ ਨੇ ਫਿਰ ਇਹਨੂੰ ਸਰਾਪ ਦਿੱਤਾ ਵੀ ਜਿਹੜੀ ਸੰਗਤ ਆਇਆ ਕਰੂਗੀ, ਗੁਰੂ ਦੇ ਸਿੱਖ ਆਇਆ ਕਰਨਗੇ, ਉਹ ਤੈਨੂੰ ਛਿੱਤਰ ਮਾਰ ਕੇ ਜਾਇਆ ਕਰਨਗੇ। ਸਾਨੂੰ ਚਾਲੀ ਸਾਲ ਹੋ ਗਏ ਆ, ਅਸੀਂ ਹਰ ਸਾਲ ਜਦੋਂ ਆਉਂਦੇ ਆ ਇਹਨੂੰ ਬਹੁਤ ਛਿੱਤਰ ਵਾਹ ਕੇ ਜਾਂਦੇ ਆ, ਕਿਉਂਕਿ ਇਹਨੇ ਸਾਡੇ ਗੁਰੂ ਮਹਾਰਾਜ ਨੂੰ ਮਾਰਨ ਦੀ ਤਿਆਰੀ ਕੀਤੀ ਤੇ ਮਹਾਰਾਜ ਫਿਰ ਛੁਰਾ ਮਾਰ ਕੇ ਤੇ ਇਹਨੂੰ ਮਾਰਿਆ ਵਾ। ਇਹਨੂੰ ਲਾਹਨਤਾਂ ਪੈਂਦੀਆਂ ਰਹਿਣਗੀਆਂ ਜਿੰਨਾ ਚਿਰ ਦੁਨੀਆ ਰਹੂਗੀ। ਮਹਾਰਾਜ ਸੱਚੇ ਪਾਤਸ਼ਾਹ ਨੂੰ ਇਹਨੇ ਕਿਉਂ ਮਾਰਿਆ? ਇਹਨੇ ਬਹੁਤ ਕੰਮ ਮਾੜਾ ਕੀਤਾ, ਪਰ ਅੱਜ ਹੁਣ ਇਹਦੇ ਨਾਲ ਵੇਖ ਲਓ ਕਿੱਡੀ ਬੁਰੀ ਹਾਲ ਹੋ ਰਹੀ ਆ। ਇਹਨੇ ਮਾਰਿਆ ਤੇ ਅੱਜ ਇਹਨੂੰ ਸਾਰੀ ਦੁਨੀਆ ਆਣ ਕੇ, ਸਾਰੀ ਸੰਗਤ ਆਣ ਕੇ ਛਿੱਤਰ ਮਾਰਦੀ ਆ। ਪੰਜਾਬ ਦਾ ਮਸ਼ਹੂਰ ਇਹ ਮੇਲਾ ਵਾ, ਜਿੰਨੀ ਸੰਗਤ ਆਉਂਦੀ ਆ ਸਾਰੀ ਇਹਨੂੰ, ਹਰ ਬਜ਼ੁਰਗ, ਨੌਜਵਾਨ ਇਹਦੀ ਕਬਰ ਤੇ ਛਿੱਤਰ ਮਾਰ ਕੇ ਜਾਂਦਾ।
ਕਿੰਨਾ ਚਿਰ ਹੋ ਗਿਆ ਤਾਂ ਕਿੱਥੋਂ ਆਏ ਤੁਸੀਂ, ਆਏ ਕਿੱਥੋਂ?
ਅਸੀਂ ਅੰਮ੍ਰਿਤਸਰ ਜ਼ਿਲ੍ਹੇ ਤੋਂ ਆਏ ਹਾਂ। ਅੰਮ੍ਰਿਤਸਰ ਜ਼ਿਲ੍ਹਾ ਜਿਹੜਾ ਬੜਾ ਮਸ਼ਹੂਰ ਜ਼ਿਲ੍ਹਾ, ਤੁਹਾਨੂੰ ਪਤਾ, ਉੱਥੋਂ ਅਸੀਂ ਆਣ ਕੇ ਹਰ ਸਾਲ ਅਸੀਂ ਚਾਲੀ ਸਾਲ ਹੋ ਗਏ ਦਰਸ਼ਨ ਕਰਦੇ ਆਉਂਦੇ ਹਾਂ।
ਅੱਛਾ, ਪੂਰੀ ਬੱਸ ਛਿੱਤਰ ਮਾਰਨ ਆਈ ਇਹਨੂੰ ਫਿਰ?
ਪੂਰੀ ਬੱਸ ਅਸੀਂ ਭਰ ਕੇ ਲਿਆਏ ਹਾਂ ਤੇ ਸਾਰੀ ਬੱਸ ਨੇ ਛਿੱਤਰ ਮਾਰਿਆ। ਹੋਰ ਵੀ ਜਿਹੜੀ ਸੰਗਤ ਆਈ ਆ ਉਹ ਵੀ ਮਾਰਦੀ ਰਹੂਗੀ ਇਹਨੂੰ, ਛਿੱਤਰ ਮਾਰਦੇ ਰਹਿਣਗੇ ਲੋਕ ਜੀ, ਇਹ ਖਾਂਦਾ ਰਹੂਗਾ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ, ਗੁਰੂ ਸਾਹਿਬ ਦੇ ਵੱਲੇ ਤੇ ਬਹੁਤ ਜਿਹੜਾ ਮਾੜਾ ਕਰਦਾ ਉਹਨੂੰ ਇਸ ਤਰ੍ਹਾਂ ਛਿੱਤਰ ਪੈਂਦੇ ਨੇ, ਪੈਂਦੇ ਰਹਿਣਗੇ ਉਹਨੂੰ। ਮੈਂ ਬੇਨਤੀ ਸਾਰੀ ਸੰਗਤ ਨੂੰ ਕਰਦਾ ਵਾਂ, ਇਹ ਪਵਿੱਤਰ ਨਗਰੀ Muktsar ਸਾਹਿਬ ਦੀ ਆ, ਜਿੱਥੇ ਜਾਨਵਰ ਆਇਆ ਵੀ ਮੁਕਤ ਹੋ ਜਾਂਦਾ ਵਾ, ਇੱਥੇ ਜਿਹੜਾ ਆਇਆ ਉਹਨੇ ਮੁਕਤ ਹੋ ਜਾਣਾ। ਤੇ ਗੁਰੂ ਸਾਹਿਬ ਦਾ ਜੋ ਇੱਥੇ ਬਚਨ ਛੱਡਿਆ ਵੀ ਇਹਨੂੰ ਛਿੱਤਰ ਮਾਰ ਕੇ ਜਾਇਆ ਕਰੋ, ਜਿਹੜਾ ਮੇਰਾ ਵੀਰ ਆਵੇ, ਸੰਗਤ ਆਵੇ, ਉਹ ਇਹਨੂੰ ਸਾਰੀ ਛਿੱਤਰ ਮਾਰ ਕੇ ਜਾਇਆ ਕਰੇ। ਬੋਲੇ ਸੋ ਨਿਹਾਲ। ਸ੍ਰੀ ਅਕਾਲ।